ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅੱਠ ਅਕਤੂਬਰ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਮੇਰੇ ਖਿਆਲ 'ਚ ਹੈਗਾ ਵਾ ਬੁੱਧਵਾਰ। ਤੇ ਆਪਾਂ ਰਾਤ ਰੁਕੇ ਸੀਗੇ ਪੱਲੂ ਵਾਲੇ ਕੱਟ ਤੇ, ਤੇ ਉੱਥੇ ਇੱਕ ਢਾਬਾ ਸੀਗਾ ਦੇਸੀ ਆ, ਉੱਥੇ ਆਪਾਂ ਰੁਕ ਗਏ। ਤੇ ਆਪਾਂ ਹੁਣ ਹਨੂਮਾਨਗੜ੍ਹ ਕ੍ਰੋਸ ਕਰ ਗਏ ਆ ਬਈ, ਤੇ ਚੱਲੇ ਆ ਆਪਾਂ ਡੱਬ ਵਾਲੀ। ਉੱਥੇ ਬਾਈ ਨੂੰ ਫੋਨ ਲਾਇਆ ਇੱਕ ਨੂੰ, ਦੇਖਦੇ ਆ ਉਹਨੂੰ ਮਿਲ ਕੇ ਤੇ ਅੱਗੇ ਚੱਲਾਂਗੇ ਅੱਜ ਤਲਵੰਡੀ ਸਾਬੋ। ਅੱਜ ਦਾ ਸਫ਼ਰ ਰਹੂਗਾ ਆਪਣਾ ਇੱਕ ਸੌ ਦਸ ਕਿਲੋਮੀਟਰ ਦਾ। ਤੇ ਪਿਛਲੇ ਸਫ਼ਰਾਂ ਦੇ ਬਈ ਆਪਾਂ ਵਲੌਗ ਨਹੀਂ ਬਣਾ ਸਕੇ, ਕੁਝ ਮੀਂਹ ਦਾ ਮੌਸਮ ਕਰਕੇ ਆਪਾਂ ਫੋਨ ਜੇਬਾਂ 'ਚ ਹੀ ਰੱਖ ਇਹਦੇ 'ਚ ਰੱਖੇ ਕਿੱਟਾਂ ਦੇ ਵਿੱਚ ਹੀ। ਤੇ ਦੂਜਾ ਥੋੜਾ ਮਾਹੌਲ ਉਵੇਂ ਦਾ ਸੀਗਾ ਗਰਮੋ ਗਰਮੀ ਵਾਲਾ, ਆਪਣੇ ਮਸ਼ੀਨਾਂ ਵਾਲੇ ਬਾਈ ਜਾਂਦੇ ਜਾਂ ਕੋਈ ਹੋਰ ਸਾਰੇ, ਵੀ ਤੁਸੀਂ ਇੱਧਰ ਫੋਨ ਵਗੈਰਾ ਵੀ ਆਪਦੇ ਸੰਭਾਲ ਕੇ ਰੱਖਿਓ। ਤਾਂ ਹੁਣ ਅਜੇ ਆਪਾਂ ਹੈਗੇ ਤਾਂ ਰਾਜਸਥਾਨ ਦੇ ਵਿੱਚ ਹੀ ਆ, ਤੇ ਚਲੋ ਆਪਾਂ ਨੂੰ ਇਹ ਇੱਧਰ ਪੰਜਾਬ ਵਾਲੀ ਵਾਈ ਵੀ ਆਉਂਦੀ, ਇੱਧਰਲੇ ਏਰੀਏ 'ਚ ਤਾਂ ਆਪਾਂ ਆਏ ਹੋਏ ਆ ਪਹਿਲਾਂ, ਤੇ ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ ਇੱਧਰ ਤਾਂ। ਤੇ ਪਿਛਲੇ ਵਲੌਗ ਰਹਿ ਗਏ ਆ, ਚਲੋ ਕੋਈ ਗੱਲ ਨਹੀਂ, ਸੇਫਟੀ ਜ਼ਰੂਰੀ ਆ। ਬਾਅਦ ਚ ਐਵੇਂ ਏਡੀ ਮਹਿੰਗੀ ਚੀਜ਼ ਹੱਥੋਂ ਜਾ ਵੜੇ ਤੇ ਫਿਰ ਬੰਦਾ ਸਾਰਾ ਦੁੱਖ ਹੀ ਲੱਗਿਆ ਰਹਿੰਦਾ, ਯਾਤਰਾ ਦਾ ਵੀ ਸਾਰਾ ਉਹ ਹੋ ਜਾਂਦਾ ਬੰਦੇ ਦਾ, ਕਿਉਂਕਿ ਪਹਿਲਾਂ ਵੀ ਆਪਣੀ ਕਿੱਟ ਚੋਰੀ ਹੋ ਗਈ ਸੀ, ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੋਇਆ ਸੀਗਾ। ਤੇ ਹੁਣ ਸੰਭਾਲ ਕੇ ਰੱਖੀ ਦੀ ਹਰ ਇੱਕ ਚੀਜ਼ ਆਪਦੇ ਹੱਥ ਥੱਲੇ। ਤੇ ਮਿਲਦੇ ਆ ਫਿਰ ਬਈ, ਅੱਜ ਦੇ ਸਫ਼ਰ ਤੇ ਬਣੇ ਰਹੋ। ਤੇ ਆਪਾਂ ਪਹੁੰਚ ਜਾਂਗੇ ਦਸ ਤਰੀਕ ਤੱਕ ਪਿੰਡ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਸਾਥ ਦਿੱਤਾ। ਤੇ ਠੀਕ ਆ ਬਾਈ ਫਿਰ।
ਲੈ ਡੈਡੀ ਖੜ ਜਾ, ਤੂੰ ਵੀ ਉਧਰ ਖੜ ਜਾ ਨਾ ਮਾੜਾ ਮਾੜਾ ਉੱਥੇ ਉੱਥੇ ਜੇ ਖੜ ਜਾ, ਇੱਧਰ ਫਿਰ ਮਹਾਰਾਜ ਕਨੀ ਪਿੱਠ ਹੋ ਜੂਗੀ। ਇੱਧਰ ਹੀ ਕਹਿਣਾ ਮੈਂ। ਆਜੋ ਬਾਬਾ ਜੀ, ਮੈਂ ਤਾਂ ਇੱਧਰ ਨੂੰ ਆਇਆ ਇੱਥੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਲਖਵਿੰਦਰ ਦੇ ਪਿੰਡ ਆਏ ਸੀਗੇ ਡੱਬ ਵਾਲੀ, ਤੇ ਗੁਰਦੁਆਰਾ ਸਾਹਿਬ ਗਏ, ਅਰਦਾਸ ਕਰਾਈ ਤੇ ਉੱਥੇ ਸਰੂਪੇ ਪਾਏ ਆਪਾਂ ਨੂੰ। ਤੇ ਘਰੇ ਆਏ ਬਈ, ਤੇ ਘਰੇ ਆਪਾਂ ਨੂੰ ਮਾਤਾ ਜੀ ਨੇ ਹਾਰ। ਤੇ ਕਿਵੇਂ ਲੱਗਿਆ ਬਈ?
ਵਧੀਆ ਲੱਗਿਆ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਇੰਨਾ ਉਹ ਸੋਚੀ ਬੈਠੇ ਨੇ। ਬਾਕੀ ਇਹ ਪਿੰਡ ਜਾ ਪਿੰਡ ਆ ਕੇ ਦੇਖਦੇ ਆਂ ਵੀ ਕੀ ਆਪਾਂ ਇਹ ਮਨ ਨਾਲ ਨਹੀਂ ਤੁਰੇ ਸੀਗੇ ਬਈ ਆਪਾਂ ਨੂੰ ਵੀ ਆਪਾਂ ਨੂੰ ਐਵੇਂ ਦਾ ਜਾਂ ਇਸ ਦਾ ਪਿਆਰ ਸਤਿਕਾਰ ਮਿਲੇ, ਵੀ ਆਪਾਂ ਵੀ ਇੰਨਾ ਸੋਚਿਆ ਨਹੀਂ ਸੀਗਾ ਗੁਰੂ ਜਿੰਨੀ ਆਪਾਂ ਨੂੰ ਮਿਲ ਰਹੀ ਹੈ ਹਨਾ।
ਇਹ ਬਹੁਤ ਬਹੁਤ। ਤੇ ਆਪਾਂ ਸਿਰਫ ਯਾਤਰਾ ਦਾ ਸੋਚਿਆ ਸੀਗਾ ਤੇ ਆਪਾਂ ਇੰਨਾ ਸੋਚਿਆ ਨਹੀਂ ਵੀ ਇੰਨਾ ਪਿਆਰ ਮਿਲੂਗਾ, ਤੇ ਰਾਹ ਦੇ ਵਿੱਚੋਂ ਇੰਨਾ ਪਿਆਰ ਮਿਲਿਆ।
ਹੂੰ
ਤੇ ਆਪਾਂ ਪਿੰਡ ਜਾ ਕੇ ਵੀ ਦੇਖਦੇ ਹਾਂ ਵੀ ਪਿੰਡ ਵੀ ਬੜਾ ਸੋਚਿਆ ਹੋਇਆ ਆਪਾਂ ਨੂੰ, ਫੋਨ ਮੈਸੇਜ ਮਗਰ ਆਉਂਦੇ ਸੀ, ਰਿਸ਼ਤੇਦਾਰ ਵੀ ਕਹਿੰਦੇ ਪਹੁੰਚਾਂਗੇ ਵੀ ਟਾਈਮ ਦਿਓ, ਦੱਸਿਓ ਕਿੰਨੇ ਵਜੇ ਪਹੁੰਚਣਾ।
ਹੂੰ
ਤੇ ਬਾਕੀ ਇਹਨੇ ਪਹੁੰਚ ਜਾਣਾ ਵਾ ਕੱਲ੍ਹ ਨੂੰ ਤੇ ਮੈਂ ਪਰਸੋਂ, ਤੇ ਇਹਦਾ ਦੇਖਦੇ ਹਾਂ ਤੇ ਆਪਣਾ ਦੇਖਦੇ ਹਾਂ ਵੀ। ਤੇ ਚਲੋ ਧੰਨਵਾਦ ਆ ਬਈ ਪਹਿਲਾਂ ਹੀ ਸਾਰਿਆਂ ਦਾ ਬਹੁਤ ਬਹੁਤ, ਜਿਹਨਾਂ ਇੰਨਾ ਪਿਆਰ ਕਰਦੇ ਆ ਬਈ।
ਬਿਲਕੁਲ।
ਤੇ ਇਹ ਤੋਂ ਬਾਅਦ ਆਪਾਂ ਪੰਜਾਹ ਕਿਲੋਮੀਟਰ ਦਾ ਹੋਰ ਸਫ਼ਰ ਰਹਿ ਜੂਗਾ ਤੇ ਫਿਰ ਚੱਲਾਂਗੇ ਬਈ ਆਪਾਂ ਦਮਦਮਾ ਸਾਹਿਬ।
ਤੇ ਆਉਂਦਾ ਬਾਈ ਇੱਧਰ ਰਸੋਈ 'ਚ ਵੜਿਆ ਹੋਇਆ, ਸੇਵਾ ਪਾਣੀ ਤੇ ਡਰਿਆ। ਧੰਨਵਾਦ ਬਰਾੜ ਸਾਹਿਬ, ਧੰਨਵਾਦ ਜੀ। ਕੀ ਆ ਬਈ ਚਾਹ ਤੇ ਬਿਸਕੁਟ, ਤੇ ਬਾਈ ਦੇ ਘਰੇ ਬੈਠੇ ਆ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਬਈ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੇ ਘਰੇ ਚਰਨ ਪਾਏ।
ਤੇ ਨਹੀਂ ਬਈ ਤੁਹਾਡਾ ਧੰਨਵਾਦ ਵੀ ਤੁਸੀਂ ਇੰਨਾ ਮਾਣ ਬਖਸ਼ਿਆ ਸਾਨੂੰ।
ਤੇ ਅ ਬਈ ਚਾਹੀਦਾ ਇੰਨਾ ਕੁ ਤਾਂ ਹਰ ਇੱਕ ਨੂੰ ਚਾਹੀਦਾ ਹੈਗਾ, ਜਿਹੜੇ ਵੀ ਆਪਣੇ ਅਹ, ਵੀਰ ਭਾਈ ਦੇਖਦੇ ਆ ਹਨਾ ਵੀਡੀਓ, ਜਿਹੜੇ ਨਹੀਂ ਦੇਖਦੇ ਉਹਨਾਂ ਨੂੰ ਵੀ ਦਿਖਾਇਓ ਤੁਸੀਂ ਅਹ, ਵੀ ਆਏ ਆ ਬਾਈ ਵਰਗੇ ਜਿਵੇਂ ਦੀ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਕਰਕੇ ਆਏ ਆ, ਤੇ ਜੇ ਪੰਜਾਬੀ ਬੰਦਾ ਹੀ ਪੰਜਾਬੀ ਦੀ ਸਪੋਰਟ ਨਾ ਕਰੂਗਾ, ਉਹਨਾਂ ਨੂੰ ਹੌਸਲਾ ਵਧਾਈ ਨਾ ਦਊਗਾ, ਅਹ, ਤਾਂ ਫਿਰ ਆਪਾਂ ਹੋਰ ਤੋਂ ਤਾਂ ਕੀ ਆਸ ਉਮੀਦ ਰੱਖ ਸਕਦੇ ਆ ਹਨਾ।
ਬਿਲਕੁਲ
ਤਾਂ ਜਿਵੇਂ ਦੀ ਪੰਜਾਬੀ ਵੀਰ ਆਪਣੇ ਇਹ ਅਹ, ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਕਰਕੇ ਆਏ, ਇਹਨਾਂ ਨੂੰ ਕੁਛ ਕੁ ਰਾਹ ਦੇ ਵਿੱਚ ਦਿੱਕਤ ਪਰੇਸ਼ਾਨੀਆਂ ਵੀ ਆਈਆਂ, ਪੰਜਾਬੀਆਂ ਵੱਲੋਂ ਵੀ ਜਿੱਥੇ ਹੈਗੀ ਇਹਨਾਂ ਨੂੰ ਸਪੋਰਟ ਨਹੀਂ ਮਿਲੀ, ਤਾਂ ਉੱਥੇ ਚਾਹੀਦਾ ਸੀਗਾ ਆਪਣੇ ਪੰਜਾਬੀ ਭਾਈਚਾਰੇ ਨੂੰ ਵੀ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਦੇ, ਇਹਨਾਂ ਦੀ ਸਪੋਰਟ ਕਰਦੇ। ਵੀ ਜਿਵੇਂ ਦੀ ਗੁਰਦੁਆਰਿਆਂ ਦੇ ਵਿੱਚ ਕਈਆਂ ਦੇ ਵਿੱਚ ਰੂਮ ਲੈਣ ਕਰਨ ਨੂੰ ਦਿੱਕਤ ਆਈ, ਤੇ ਫਿਰ ਆਪਾਂ ਕਹਿ ਦਿੰਦੇ ਆ ਵੀ ਆਪਣੀ ਜਿਹੜੀ ਪੰਜਾਬੀ ਨੌਜਵਾਨੀ ਹੈ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਤੁਰੀ ਜਾ ਰਹੀ ਹੈਗੀ। ਉਹਦਾ ਰੀਜ਼ਨ ਇਹੀ ਹੈ ਵੀ ਆਪਾਂ ਜਿਹੜੇ ਹੈਗੇ ਆ ਆਪਾਂ ਨੂੰ ਲਾਲਚ ਹੀ ਨਹੀਂ ਇੰਨਾ ਕੁ ਜ਼ਿਆਦਾ ਮਾਰ ਲਿਆ ਵੀ ਆਪਣੀਆਂ ਕੁਰਸੀਆਂ ਨੇ ਲਾ ਲਓ, ਗੱਦੀਆਂ ਨੇ ਲਾ ਲਓ, ਪੈਸੇ ਨੇ ਲਾ ਲਓ, ਮੋਹ ਮਾਇਆ ਦੇ ਵਿੱਚ ਇੰਨੇ ਕੁ ਫਸ ਕੇ ਰਹਿ ਗਏ ਵੀ ਆਪਾਂ ਨੌਜਵਾਨੀ ਕੰਨੀ ਆਪਣਾ ਧਿਆਨ ਹੀ ਹੈ ਨੀਗਾ। ਨੌਜਵਾਨੀ ਦੀਆਂ ਆਪਾਂ ਲੱਤਾਂ ਖਿੱਚਣ ਤੇ ਲੱਗੇ ਹੋਏ ਆ ਇੱਕ ਦੂਜੇ ਦੀਆਂ ਦੇ ਉੱਤੇ ਹੀ। ਤੇ ਇਹਨਾਂ ਤੋਂ ਹਟ ਕੇ ਥੋੜ੍ਹਾ ਜਿਹਾ ਜੇ ਆਪਾਂ ਅਹ, ਸੋਚੀਏ ਹਨਾ, ਅਹ, ਵੀ ਮੋਹ ਮਾਇਆ ਤੋਂ ਨਿਕਲ ਕੇ ਪੰਜਾਬੀ ਪੰਜਾਬੀ ਦੇ ਨਾਲ ਖੜੇ, ਤਾਂ ਮੈਂ ਕਹਿੰਦਾ ਵੀ ਇਹੋ ਜਿਹੀ ਕੋਈ ਅਹ, ਗੱਲਬਾਤ ਹੈ ਨਹੀਂ ਗੀ। ਅਹ, ਨਸ਼ਿਆਂ ਦੇ ਵਿੱਚ ਇੰਨੇ ਵੀ ਆਪਣੇ ਨਹੀਂ ਨੌਜਵਾਨ ਹਜੇ ਗਏ, ਤੇ ਜਿੰਨੇ ਕੁ ਗਏ ਆ ਉਹਨਾਂ ਨੂੰ ਵੀ ਆਪਾਂ ਪੁੱਠਾ ਮੋੜ ਕੇ ਲਿਆ ਸਕਦੇ ਹਾਂ ਜੇ ਉਹਨਾਂ ਦੀ ਸਪੋਰਟ ਕੀਤੀ ਜਾਵੇ ਦਿਲ ਤੋਂ। ਅਹ, ਬਸ ਉਹਨਾਂ ਨੂੰ ਥੋੜ੍ਹੀ ਜਿਹੀ ਸਮਝਾਉਣ ਦੀ ਲੋੜ ਹੈ, ਉਹਨਾਂ ਦਾ ਥੋੜ੍ਹਾ ਜਿਹਾ ਸਹਾਰਾ ਬਣਨ ਦੀ ਲੋੜ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਪਿੱਛੋਂ ਸਿੱਧੇ ਪਾਸੇ ਮੂੰਹ ਕਰਕੇ ਉਹਨਾਂ ਦਾ ਧੱਕਾ ਦੇਣ ਦੀ ਲੋੜ ਹੈਗੀ, ਤਾਂ ਸਿੱਧੇ ਪਾਸੇ ਉਹਨਾਂ ਨੇ ਆਪ ਹੀ ਰੋੜੇ ਪੈ ਜਾਣਾ ਹੈਗਾ।
ਬਿਲਕੁਲ ਬਈ, ਸਹੀ ਗੱਲ ਆ।
ਤੇ ਜਿੱਥੇ ਆਪਾਂ ਹੁਣ ਇਹਨਾਂ ਦੀ ਸਪੋਰਟ ਹੀ ਨਾ ਕਰਾਂਗੇ ਬਾਈ ਵਰਗਿਆਂ ਦੀ, ਜੇ ਆਪਾਂ ਵੀ ਹੁਣ ਮੈਂ ਵੀ ਪਰੇ ਨੂੰ ਮੂੰਹ ਕਰ ਲੈਂਦਾ ਤੇ ਮੈਂ ਵੀ ਬਾਈ ਵਰਗਿਆਂ ਦਾ ਫੋਨ ਨਾ ਚੱਕਦਾ, ਤਾਂ ਕਿਤੇ ਨਾ ਕਿਤੇ ਜਾ ਕੇ ਅਹ, ਭਾਵੇਂ ਮਾਈਨਸ ਇੱਕ ਪਰਸੈਂਟ ਹੀ ਇਹਨਾਂ ਦੇ ਅੰਦਰ ਜਾਂਦਾ, ਪਰ ਕਿਤੇ ਨਾ ਕਿਤੇ ਖਿਆਲ ਜਾਣਾ ਸੀ ਅਹ, ਵੀ ਯਾਰ ਕੀ ਖੱਟਿਆ ਹਨਾ ਆਪਾਂ। ਤੇ ਜੇ ਹੁਣ ਇੱਥੇ ਇਹ ਆਏ ਆਪਣੇ ਕੋਲੇ, ਆਪਾਂ ਇਹਨਾਂ ਚਾਹ ਪਾਣੀ ਦਾ ਸੇਵਾ ਕਰਤੀ, ਕੁਛ ਨਹੀਂ ਵੱਧ ਤੋਂ ਵੱਧ ਆਪਣਾ ਸੌ ਹਜ਼ਾਰ ਦੋ ਹਜ਼ਾਰ ਰੁਪਈਆ ਲੱਗ ਜੂ, ਇੰਨਾ ਹੀ ਆ।
ਹੂੰ
ਵੱਧ ਤੋਂ ਵੱਧ ਆਪਣਾ ਘੰਟਾ ਦੋ ਘੰਟੇ ਖਰਾਬ ਹੋ ਜਾਣਗੇ, ਇੰਨੇ ਆ। ਪਰ ਇਹ ਖਰਾਬ ਨਹੀਂ ਆਪਾਂ ਕਵਾਂਗੇ, ਇਹਨਾਂ ਨਾਲ ਆਪਣਾ ਜਿਹੜਾ ਹੈਗਾ ਨੇੜਤਾ ਹੋਰ ਵੱਧ ਜਾਣੀ ਆ ਬਾਈ ਵਰਗਿਆਂ ਨਾਲ। ਦੂਜੀ ਗੱਲ ਕੀ ਆ, ਇਹਨਾਂ ਦੇ ਵੀ ਜਿਹੜੇ ਹੈਗੇ ਆ ਹੌਸਲੇ ਹੋਰ ਬੁਲੰਦ ਹੋ ਜਾਣੇ ਹੈਗੇ। ਤੇ ਬਾਕੀ ਦੂਜੀ ਗੱਲ ਵੀ ਮੈਂ ਤਾਂ ਆਪ ਹੁਣ ਸਫ਼ਰ ਕਰਕੇ ਆਇਆ ਸੀ, ਪਤਾ ਹੀ ਆ ਵੀ ਰਾਹ ਦੇ ਵਿੱਚ ਕੀ ਕੁਛ ਕਿੱਦਾਂ ਕਿੱਦਾਂ ਦੇ ਲੋਕ ਮਿਲਦੇ ਆ ਹਨਾ। ਵੀ ਹੋ ਸਕਦਾ ਮੇਰੀ ਇਹ ਸੇਵਾ ਵੀ ਅਹ, ਤੁਹਾਨੂੰ ਘੱਟ ਲੱਗਦੀ ਹੋਵੇ, ਇਦੋਂ ਵੀ ਜ਼ਿਆਦਾ ਤੁਹਾਨੂੰ ਸੇਵਾਦਾਰ ਤਗੜੇ ਮਿਲੇ ਹੋਣਗੇ ਆਪਣੇ ਨਾਲੋਂ
ਬਿਲਕੁਲ ਬਈ।
ਨਹੀਂ ਨਹੀਂ ਬਾਈ।
ਨਹੀਂ ਨਹੀਂ ਬਈ, ਸਾਨੂੰ ਬਈ ਕੱਲਾ ਕੱਲਾ ਯਾਦ ਆ ਤੇ ਕੱਲੇ ਕੱਲੇ ਦਾ ਸਾਰਾ ਸਿਰ ਮੱਥੇ ਆ ਬਈ, ਧੰਨਵਾਦ ਸਭ ਦਾ।
ਹੈਂ। ਤੇ ਹਾਂ ਵੀ ਅ, ਰਸਤੇ ਦੇ ਵਿੱਚ ਸਫ਼ਰ ਦੇ ਦੌਰਾਨ ਬਈ ਬਹੁਤ ਅ, ਵੀ ਹੁਣ ਜਿਵੇਂ ਦੀ ਅ, ਤੁਹਾਨੂੰ ਕਿੰਨੇ ਧਰਮਾਂ ਦੇ ਲੋਕ ਮਿਲੇ ਲਗਭਗ?
ਤੇ ਸਾਰੇ ਧਰਮਾਂ ਦੇ ਮਿਲੇ ਬਈ ਤੇ ਸਾਰਿਆਂ ਨੇ ਵੀ ਮਦਦ ਵੀ ਕੀਤੀ ਆ, ਕੁਝ ਚੰਗੇ ਵੀ ਹੁੰਦੇ, ਕੁਝ ਹਰ ਤਰ੍ਹਾਂ ਦੇ ਹੀ ਹੁੰਦੇ ਆ ਬਈ, ਆਪਣੇ ਵੀ ਤੇ ਉੱਧਰ ਵੀ, ਹਰੇਕ ਤਰ੍ਹਾਂ ਹੀ।
ਸਾਰੇ ਧਰਮਾਂ ਦੇ ਮਿਲੇ।
ਤੇ ਬਾਕੀ ਕੋਈ ਡਰ ਨਹੀਂ ਆ, ਨਿਕਲੋ ਤੁਸੀਂ ਵੀ, ਦੱਸੋ, ਸੁਨੇਹਾ ਦਿਓ ਵੀ ਕਿਵੇਂ ਰਿਹਾ ਤੇ ਕੀ ਹਿਸਾਬ ਕਿਤਾਬ ਆ।
ਅਹ ਆਪਾਂ ਕਰਕੇ ਅਸੀਂ ਬਈ ਆਪਣੇ ਸਪੀਤੀ ਵੈਲੀ, ਲੇਹ ਲਦਾਖ ਤੇ ਆਪਣੇ ਕਸ਼ਮੀਰ, ਫਿਰ ਜੰਮੂ ਦਾ ਸਫ਼ਰ ਕਰਕੇ ਆਏ ਸੀ। ਪਹਿਲਾਂ ਜਿਵੇਂ ਦੀ ਹੁਣ ਇਸ ਟਾਈਮ ਜਿੱਥੇ ਆਪਾਂ ਬੈਠੇ ਆ, ਇਹ ਹਰਿਆਣੇ ਦੇ ਵਿੱਚ ਏਰੀਆ ਆ ਜਾਂਦਾ ਗਾ ਤੇ ਬੋਰਡ ਆਪਣੀ ਹਰਿਆਣੇ ਦੀ ਆ। ਵੈਸੇ ਆਪਾਂ ਆਪਦੇ ਆਪ ਨੂੰ ਹਰਿਆਣਵੀ ਕਹਿੰਦੇ ਨਹੀਂਗੇ। ਮੈਂ ਤਾਂ ਜਿਹੜੇ ਜਿਵੇਂ ਪਿੱਛੇ ਤੁਸੀਂ ਨੇਮ ਪਲੇਟਾਂ ਬਣਵਾ ਕੇ ਤੁਰੇ ਹੋ, ਮੈਂ ਵੀ ਆਪਣੇ ਉੱਥੇ ਪੰਜਾਬ ਤੋਂ ਸਪੀਤੀ ਵੈਲੀ, ਲੇਹ ਲਦਾਖ ਤੇ ਜੰਮੂ ਕਸ਼ਮੀਰ ਦਾ ਲਿਖਾਇਆ ਸੀਗਾ। ਵੀ ਆਪਾਂ ਆਪਦੇ ਆਪ ਨੂੰ ਪੰਜਾਬੀ ਮੰਨਦੇ ਆਂਗੇ।
ਹੂੰ
ਚਲੋ ਰਾਜਨੀਤੀਆਂ ਨੇ ਜਿਹੜਾ ਹੈਗਾ ਗਾ ਅੱਡੋ ਅੱਡੀ ਵੱਖ-ਵੱਖ ਸਟੇਟਾਂ, ਅ, ਦੇਸ਼ ਜਿਹੜੇ ਹੈਗੇ ਆ ਉਹ ਬਣਾਤੇ। ਆਪਣੇ ਪਾਕਿਸਤਾਨੀ ਉਹ ਵੀ ਆਪਣੇ ਭਾਈ ਆ ਸਾਰੇ, ਹਨਾ, ਇੱਕ ਮੇਕੀ ਆ, ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ।
ਹੂੰ
ਅ, ਬਸ ਜਿਹੜੀਆਂ ਹੈਗੀਆਂ ਕੁੱਤੀਆਂ ਸਰਕਾਰਾਂ ਜਿਹੜੀਆਂ ਹੈਗੀਆਂ, ਉਹ ਆਪਣੇ ਨਾਲ ਭਾਈ ਆਪਣੇ ਦਿਮਾਗਾਂ ਨਾਲ ਖੇਡਦੀਆਂ ਗੀਆਂ। ਤੇ ਆਪਾਂ ਹਰਿਆਣੇ ਤੋਂ ਸਟਾਰਟ ਕੀਤਾ ਸੀਗਾ, ਅ, ਪਹਿਲਾਂ ਆਪਾਂ ਐਂਟਰ ਹੋਏ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਅਦ ਆਪਾਂ ਗਏ ਅ, ਹਿਮਾਚਲ ਏਰੀਏ ਦੇ ਵਿੱਚ। ਹਰਿਆਣੇ ਦੀ ਗੱਲ ਕਰੀਏ, ਹਰਿਆਣਵੀ ਹੈ ਪਰ ਆਪਣੇ ਏਰੀਏ ਦੇ ਵਿੱਚ ਚਲੋ ਹੈ ਨਹੀਂ। ਉਸ ਤੋਂ ਬਾਅਦ ਆਪਾਂ ਪੰਜਾਬੀਆਂ ਨਾਲ ਮਿਲਦੇ ਹਾਂ ਪੰਜਾਬ 'ਚ ਐਂਟਰ ਹੋ ਕੇ, ਫਿਰ ਆਪਾਂ ਹਿਮਾਚਲ 'ਚ ਐਂਟਰ ਹੋ ਕੇ ਭਾਈ ਆਪਾਂ ਨੂੰ ਜਿਹੜੇ ਹੈਗੇ ਆ ਹਿੰਦੂ ਧਰਮ ਦੇ ਲੋਕ ਮਿਲੇ। ਤੇ ਉਸ ਤੋਂ ਬਾਅਦ ਜਿਵੇਂ ਆਪਾਂ ਸਪੀਤੀ ਵੈਲੀ ਕੰਨੀ ਐਂਟਰ ਹੋਏ ਤਾਂ ਉੱਥੇ ਜਿਹੜੇ ਹੈਗੇ ਆ ਬੁੱਧਿਸਟ ਧਰਮ ਦੇ ਲੋਕ ਮਿਲਣੇ ਸਟਾਰਟ ਹੋ ਗਏ। ਅਹ ਉੱਥੇ ਜਿਵੇਂ ਦੀ ਸਤਿ ਸ੍ਰੀ ਅਕਾਲ ਨੂੰ ਹੈਲੋ ਹਾਈ ਨੂੰ ਜੁੱਲੇ ਜੀ ਕਹਿੰਦੇ ਹੈਗੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਆਪਣੇ ਫਿਰ ਮਨਾਲੀ ਵਾਲੇ ਪਾਸੇ ਆ ਗਏ। ਮਨਾਲੀ ਵਾਲੇ ਪਾਸੇ ਰਲਵਾਂ ਮਿਲਵਾਂ ਜਿਹਾ ਕੰਮ ਜਿਹਾ ਸੀਗਾ, ਕਿਉਂਕਿ ਉੱਥੇ ਟੂਰਿਸਟ ਵਗੈਰਾ ਜ਼ਿਆਦਾ ਆਉਂਦੇ ਆ। ਮਨਾਲੀ ਤੋਂ ਫਿਰ ਆਪਾਂ ਗਏ ਸੀ ਲੇਹ ਲਦਾਖ ਕੰਨੀ ਨੂੰ, ਉੱਧਰ ਫਿਰ ਉਹੀ ਆਪਣੇ ਬੁੱਧਿਸਟ ਧਰਮ ਦੇ ਲੋਕ ਸੀਗੇ ਸਾਰੇ। ਤੇ ਲੇਹ ਲਦਾਖ ਦੇ ਵਿੱਚ ਜਿਵੇਂ ਦੀ ਦੋ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਪੱਥਰ ਸਾਹਿਬ ਤੇ ਗੁਰਦੁਆਰਾ ਦਾਤਣ ਸਾਹਿਬ। ਤੇ ਚਲੋ ਉੱਥੇ ਵੀ ਹੈਗੇ ਆ ਪੰਜਾਬੀ ਵੀਰਾਂ ਦੀਆਂ ਡਿਊਟੀਆਂ ਲੱਗੀਆਂ ਨੇ। ਤੇ ਉਸ ਤੋਂ ਬਾਅਦ ਫਿਰ ਆਪਾਂ ਇੱਧਰ ਨੂੰ ਕਸ਼ਮੀਰ ਆ ਗਏ। ਕਸ਼ਮੀਰ ਦੇ ਵਿੱਚ ਡਲ ਲੇਕ ਵਗੈਰਾ ਸਾਰਾ ਦੇਖ ਕੇ ਤੇ ਇੱਥੇ ਕਸ਼ਮੀਰ ਤੇ ਜੰਮੂ, ਅ, ਕਸ਼ਮੀਰ ਦੇ ਵਿੱਚ ਸਾਰੇ ਜਿਹੜੇ ਹੈਗਾ ਲਗਭਗ ਮੁਸਲਮਾਨ ਹੀ ਮਿਲੇ ਆਪਾਂ ਨੂੰ।
ਠੀਕ ਹੈ ਜੀ।
ਤੇ ਜੰਮੂ ਦੇ ਵਿੱਚ ਮ, ਵੀ ਆਪਣੇ ਪੰਜਾਬੀ ਭਾਈਚਾਰਾ ਵੀ ਖਾਸਾ ਮਿਲਣ ਲੱਗ ਗਿਆ, ਤੇ ਜਿਹੜੇ ਸੀਗੇ ਮੁਸਲਮਾਨ ਵਿੱਚ ਹਿੰਦੂ ਵੀ ਹੈਗੇ ਆ। ਤੇ ਜ਼ਿਆਦੇ ਸਾਰਿਆਂ ਨਾਲੋਂ ਵਧੀਆ ਜਿਹੜੇ ਮੈਨੂੰ ਲੋਕ ਲੱਗੇ ਉਹ ਭਾਈ ਕਸ਼ਮੀਰ ਦੇ ਲੱਗੇ। ਕਸ਼ਮੀਰ ਦੇ ਮੁਸਲਮਾਨ ਲੋਕ ਆ ਉੱਥੋਂ ਦੇ, ਜ਼ਿਆਦਾਤਰ ਮੁਸਲਮਾਨ ਧਰਮ ਦੇ ਹੀ ਆ ਮੁਸਲਿਮ, ਤੇ ਉਹਨਾਂ ਦੀ ਜਿਹੜੀ ਖਾਤੇਦਾਰੀ ਤੇ ਸੇਵਾ ਹੈਗੀ ਇੰਨੀ ਕੁ ਦਿਲ ਤੋਂ ਕਰਦੇ ਆ, ਉਹ ਪੰਜਾਬੀ ਭਾਈ ਨੂੰ ਤਾਂ ਉੱਡ ਕੇ ਮਿਲਦੇ ਆ।
ਠੀਕ ਹੈ। ਹਾਂ, ਆਪਾਂ ਉਹ ਦਿਨ ਲਾਈਵ ਤੇ ਗੱਲ ਵੀ ਕੀਤੀ ਸੀਗੀ।
ਹਾਂ, ਦੂਜਾ ਜਿਹੜਾ ਹੈਗਾ ਵੀ ਅ, ਜਿਵੇਂ ਦੀ ਅ, ਹਿਮਾਚਲ ਵਾਲੇ ਪਾਸੇ ਥੋੜ੍ਹਾ ਜਿਹਾ ਆਪਣੇ ਭਿੰਡਰਾਂ ਵਾਲੇ ਸੰਤਾਂ ਦੀ ਫੋਟੋ ਨੂੰ ਲੈ ਕੇ ਕੋਈ ਅ, ਵਿਵਾਦ ਹੋਇਆ ਸੀ ਪਿੱਛੇ ਜੇ, ਪਤਾ ਨਹੀਂ ਉਹਦਾ ਕਰਕੇ ਕਿਵੇਂ ਉੱਥੇ ਕੁਛ ਕੁ ਵੀ ਹਰ ਇੱਕ ਘਰ ਦੇ ਵਿੱਚ, ਹਰ ਇੱਕ ਮੰਨ ਕੇ ਚਲੋ ਅ, ਸ਼ਹਿਰ ਪਿੰਡ ਦੇ ਵਿੱਚ ਵੀ ਸਾਰੇ ਸੇਮ ਨਹੀਂ ਹੁੰਦੇ, ਵੱਖ-ਵੱਖ ਤਰ੍ਹਾਂ ਦੇ ਲੋਕ ਹੁੰਦੇ ਹੈਗੇ। ਤੇ ਵੀ ਆਪਾਂ ਉਵੇਂ ਹਰ ਇੱਕ ਨੂੰ ਮਾੜਾ ਨਹੀਂ ਕਵਾਂਗੇ, ਵਿੱਚੋਂ ਇੱਕ ਦੋ ਪਰਸੈਂਟ, ਕੁਛ ਪਰਸੈਂਟ, ਦਸ ਪਰਸੈਂਟ ਹੁੰਦੇ ਆ ਹਨਾ ਖਰਾਬ ਕਰਨ ਵਾਲੇ ਵੀ, ਪਰ ਐਵੇਂ ਕਹਿ ਦਈਏ ਕਸ਼ਮੀਰ ਦੇ ਜਿੰਨੇ ਵੀ ਲੋਕ ਮਿਲੇ ਆਪਾਂ ਨੂੰ ਬਹੁਤ ਵਧੀਆ। ਉੱਥੇ ਬਸ ਜਿਹੜੇ ਹੈਗੇ ਕਸ਼ਮੀਰੀਆਂ ਦੀ ਤੇ ਪੁਲਿਸ ਵਾਲਿਆਂ ਦੀ ਅਣਬਣ ਰਹਿੰਦੀ, ਆਰਮੀ ਵਾਲਿਆਂ ਦੀ।
ਹੂੰ, ਇਹ ਤਾਂ ਹੈ।
ਉਹ ਕਿਉਂਕਿ ਪੁਲਿਸ ਵਾਲੇ ਤੇ ਜਿਹੜੇ ਆਰਮੀ ਵਾਲੇ ਹੈਗੇ ਆ, ਉਹ ਆਪਣੇ ਉਹਨਾਂ ਨਾਲ ਕਸ਼ਮੀਰੀਆਂ ਨਾਲ ਬਹੁਤ ਜ਼ਿਆਦਾ ਨਜਾਇਜ਼ ਧੱਕਾ ਕੀਤਾ ਉਹਨਾਂ ਨੇ, ਉਹੀ ਬਿਨਾਂ ਗੱਲ ਤੋਂ ਉਹਨਾਂ ਨੂੰ ਕੁੱਟਣਾ ਮਾਰਨਾ ਤੇ ਕਤਲ ਤਿੱਕਰ ਵੀ ਕਰ ਦੇਣਾ ਉਹਨਾਂ ਦਾ। ਤੇ ਕਿਉਂਕਿ ਪੁਲਿਸ ਵਾਲੇ ਆ, ਆਰਮੀ ਆ, ਉਹਨਾਂ ਨਾਲ ਕੋਈ ਕਰ ਵੀ ਨਹੀਂ ਕਰ ਸਕਦੇ। ਮੈਨੂੰ ਤਿੰਨ ਚਾਰ ਥਾਂ ਤੇ ਰੋਕਿਆ ਸੀ, ਮੈਨੂੰ ਕਹਿੰਦੇ ਇਤਨੀ ਰਾਤ ਕੋ ਕਿੱਧਰ ਜਾ ਰਹੇ ਹੋ?
ਹੂੰ ਹੂੰ।
ਮੈਂ ਕਿਹਾ ਵੀ ਐਂ ਕਰਕੇ ਵੀ ਆ ਬਾਈ ਵਰਗੇ ਮੇਰੇ ਨਾਲ ਹੀ ਆ, ਇਹਨਾਂ ਦੇ ਘਰੇ ਰੁਕਣਾ। ਮੈਂ ਕਿਹਾ ਮੈਂ ਇਹਨਾਂ ਦੇ ਨਾਲ ਜਾ ਰਿਹਾ, ਮੇਰੇ ਨਾਲ ਅਗਰ ਕੋਈ ਪਾਕਿਸਤਾਨੀ ਮਿਲ ਗਿਆ ਤੋ? ਮੈਂ ਕਿਹਾ ਤੋ ਕਿਆ ਮਿਲ ਗਿਆ ਤੋ ਮਿਲ ਗਿਆ, ਸਤਿ ਸ੍ਰੀ ਅਕਾਲ ਬੁਲਾ ਦੇਂਗੇ, ਮੈਂ ਕਿਹਾ ਨਿਕਲ ਜਾਏਂਗੇ। ਕਹਿੰਦਾ ਅਗਰ ਤੇਰੇ ਕੋਲ ਗੋਲੀ ਮਾਰਦੀ। ਮੈਂ ਕਿਹਾ ਮੇਰੀ ਗੱਲ ਸੁਣੋ ਜੀ, ਮੈਂ ਕਿਹਾ ਮੈਨੂੰ ਹੋ ਗਏ ਦੋ ਆਪਣੇ ਮਹੀਨਾ ਹੋ ਗਿਆ।
ਸਾਡੇ ਆਉਣ ਦੀ ਖੁਸ਼ੀ ਦੇ ਵਿੱਚ ਬਈ ਤੇ ਬਾਈ ਹੁਣਾਂ ਦੀ ਰਸੋਈ ਤੁਸੀਂ ਦੇਖ ਸਕਦੇ ਹੋ ਤੇ ਵੀ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਕੁ ਆਓ ਭਗਤ ਕੀਤੀ ਹੋਗੀ ਬਾਈ ਹੁਣਾਂ ਨੇ। ਤੇ ਧੰਨਵਾਦ ਬਈ, ਤੇ ਮਾਤਾ ਹੁਣਾਂ ਵੱਲੋਂ ਵੀ ਸਾਨੂੰ ਬਹੁਤ ਪਿਆਰ ਮਿਲਿਆ। ਤੇ ਚੱਲਦੇ ਆਂ ਭਾਈ, ਹੁਣ ਪਾਣੀ ਦੀ ਬੋਤਲ ਭਰੀ ਆ ਤੇ ਪਾਣੀ ਪੂਣੀ ਆਪਾਂ ਨੂੰ ਵਧੀਆ ਚੰਗਾ ਮਿਲਿਆ ਨਹੀਂ ਸੀਗਾ ਰਾਹ ਦੇ ਵਿੱਚ, ਰਾਜਸਥਾਨ ਦਾ ਥੋੜਾ ਪਾਣੀ ਉਵੇਂ ਦਾ ਸੀਗਾ। ਤੇ ਚੱਲਦੇ ਆਂ ਫਿਰ ਅਗਲੇ ਸਫ਼ਰ ਵੀ ਦੇਖਾਂਗੇ, ਕਰਾਂਗੇ ਸਾਂਝੇ। ਬਾਈ ਨੇ ਹੁਣ ਚਲਾਉਣਾ ਸਾਈਕਲ ਤੇ, ਉਧਰ ਚੋਬਰ ਮੋਟਰਸਾਈਕਲ ਤੇ ਆ। ਤੇ ਸਤਿ ਸ੍ਰੀ ਅਕਾਲ ਮਾਤਾ ਜੀ,
ਸਤਿ ਸ੍ਰੀ ਅਕਾਲ ਬੇਟੇ।
ਹੋਰ ਠੀਕ ਠਾਕ ਹੋ ਜੀ?
ਵਧੀਆ, ਠੀਕ ਠਾਕ।
ਚਲੋ ਵਧੀਆ ਵਧੀਆ, ਧੰਨਵਾਦ ਤੁਸੀਂ ਇੰਨਾ ਪਿਆਰ ਕੀਤਾ ਸਾਨੂੰ। ਤੇ ਕੋਈ ਨਾ ਫਿਰ ਮਿਲਦੇ ਆਂ, ਦੁਬਾਰਾ ਲਾਵਾਂਗੇ ਗੇੜਾ ਫੇਰ ਤੁਹਾਡੇ ਕੋਲੇ।
ਇਹ ਕਾ ਕੋਈ ਨੀ ਬੇਟਾ, ਆਇਓ।
ਠੀਕ ਆ ਜੀ।
ਇਹ ਕੰਮ ਨਾ ਕਰੀ।
ਜੇ ਕੋਈ ਹੈਗੀ ਆ ਕਮੀ ਪੇਸ਼ੀ ਦਾ ਦੱਸੋ, ਕਰ ਦਿੰਦੇ ਆ।
ਹਾਂ, ਆਹੋ, ਮਾਂ ਪਿਓ ਦੀ ਇੱਜ਼ਤ ਕਰ ਤੂੰ ਸਾਡਾ।
ਠੀਕ ਆ,
ਉਹ ਦਿਖਾਉਂਦੇ ਕਿਵੇਂ ਬਣਾਉਂਦਾ।
ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਫਿਰ, ਬਾਏ ਬਾਏ ਤੇ ਟਾਟਾ।
ਸਤਿ ਸ੍ਰੀ ਅਕਾਲ ਜੀ, ਬਾਏ ਬਾਏ ਜੀ। ਹਾਂ
ਫਿਰ ਅਗਲਾ ਸਫ਼ਰ ਕਰਦੇ ਆ ਸਟਾਰਟ।
ਤੇ ਬਾਈ ਵਰਗੇ ਭਾਈ ਇਸ ਟਾਈਮ ਖੜੇ ਆ ਜੋਗੇ ਵਾਲਾ ਪਿੰਡ, ਤੇ ਆਹ ਰੋਡ ਜਾਂਦੀ ਆ, ਦਿਖਾ ਦੇ ਮਿੱਤਰਾ ਸਿੱਧੀ ਦੇਸੋਂ।
ਦੇਸੂ ਨੂੰ ਬਈ ਬਾਈ ਆਪਾਂ ਨੂੰ ਛੱਡਣ ਆਇਆ ਵਾ ਮੋਟਰਸਾਈਕਲ ਤੇ ਇੱਥੇ ਤੱਕ, ਤੇ ਧੰਨਵਾਦ ਬਾਈ ਆਪਾਂ ਨੂੰ ਰਾਹ ਦਿਖਾਉਣ ਆਇਆ, ਸਿੱਧਾ ਕਰਕੇ ਜਾਵਾਂ ਐ ਪੰਜਾਂ ਵਾਲੀ ਛੁਰਲੀ ਵਾਂਗੂ ਸਿੱਧਾ ਕਰਕੇ ਇੱਧਰੋਂ ਪਾ ਦੂਗਾ ਐ। ਤੇ ਆਪਾਂ ਇੱਧਰ ਚੱਲਾਂਗੇ ਭਾਈ। ਤੇ ਕਿਉਂ ਬਈ ਫਿਰ ਚੱਲੀਏ ਮੁੰਡਿਆ, ਤੇ ਆਪਾਂ ਫਿਰ ਅਗਲੇ ਸਫ਼ਰ ਕਰਦੇ ਆਂ ਸਾਂਝੇ ਬਈ, ਜਲਦੀ ਫੇਰ ਮਿਲਦੇ ਆਂ ਕਿਤੇ ਬਠਿੰਡੇ ਬਠੁੰਡੇ ਦੁਬਾਰਾ ਬਹਿੰਦੇ ਆਂ ਖੁੱਲਾ ਟਾਈਮ ਕੱਢ ਕੇ।
ਹਾਂ, ਉਹ ਲੱਗਦੇ ਆ ਲਵੇ।
ਹਾਂ ਹਾਂ ਜ਼ਰੂਰ, ਓਕੇ ਜੀ, ਓਕੇ, ਠੀਕ ਹੈ ਬਾਈ।
ਤੇ ਓਕੇ ਭਾਈ ਫਿਰ ਤੇ ਚੱਲਦੇ ਆ ਭਾਈ। ਹੁਣ ਟਾਈਮ ਹੋ ਗਿਆ ਵਾ ਸਾਢੇ ਚਾਰ ਪੰਜ ਦਾ, ਤੇ ਕਿਲੋਮੀਟਰ ਆਪਣੇ ਹਜੇ ਪਏ ਆ ਘੱਟੋ ਘੱਟ ਪੈਂਤੀ, ਤੇ ਆਪਾਂ ਅੱਜ ਹੋਵਾਂਗੇ ਲੇਟ ਥੋੜਾ ਬਹੁਤਾ।
ਸੀਗਾ ਉਹ ਮੈਂ
ਤੇ ਚਲੋ ਕੋਈ ਨਹੀਂ, ਗੁਰਦੁਆਰੇ ਜਾਣਾ ਬਾਬੇ ਦੇ, ਤੇ ਖੁਸ਼ੀ ਆਏ ਤਾਂ ਖੁਸ਼ੀ ਖੁਸ਼ੀ ਨੱਪੀ ਚੱਲਾਂਗੇ ਸਾਈਕਲ।
ਘਰੇ ਕੰਮ ਕੰਮ ਕਰਾਉਣਾ। ਸੋਹਣਾ ਲੱਗਦਾ।
ਸਮਾਂ ਅੱਠ ਵਜੇ ਦਾ ਹੋ ਗਿਆ ਤੇ ਆਪਾਂ ਤਕਰੀਬਨ ਇੱਕ ਸੌ ਅੱਸੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਹੁੰਚਣ ਵਾਲੇ ਆ ਪੰਜਵੇਂ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਰਹਿ ਗਿਆ ਇੱਥੋਂ ਮੈਨੂੰ ਲੱਗਦਾ ਇੱਕ ਕਿਲੋਮੀਟਰ ਤੇ ਇੱਕ ਜਾਂ ਦੋ। ਹਨੇਰਾ ਕਾਫੀ ਹੋ ਗਿਆ ਤੇ ਚਲੋ ਚੱਲਦੇ ਹਾਂ। ਆਪਾਂ ਰਸਤੇ ਦੇ ਵਿੱਚ ਰੁਕ ਗਏ ਸੀਗੇ ਬਰਾੜ ਬਾਈ ਦੇ ਘਰੇ ਡੱਬ ਵਾਲੀ, ਤੇ ਉਹਨਾਂ ਨੇ ਮਾਨ ਸਨਮਾਨ ਵਧੀਆ ਕੀਤਾ, ਚਲੋ ਧੰਨਵਾਦ ਉਹਨਾਂ ਦਾ ਵੀ ਬਹੁਤ ਬਹੁਤ। ਤੇ ਹੁਣ ਕਰਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ ਰਹਿائش ਦਾ ਪਤਾ ਤੇ ਨਹਾ ਧੋ ਕੇ ਸਵੇਰੇ ਆਪਾਂ ਦਰਸ਼ਨ ਮੇਲੇ ਕਰਾਂਗੇ ਤੇ ਇਤਿਹਾਸ ਸਾਂਝਾ ਕਰਾਂਗੇ ਤੁਹਾਡੇ ਨਾਲ, ਤੇ ਪਰਸੋਂ ਨੂੰ ਪਿੰਡ ਪਹੁੰਚ ਜਾਂਗੇ ਭਾਈ। ਤੇ ਖੁਸ਼ੀ ਕਿੰਨੀ ਕਾ ਬਾਈ? ਬਹੁਤ ਜ਼ਿਆਦਾ ਖੁਸ਼ੀ ਇੰਨੀ ਕਾ ਬਈ, ਤੇ ਜਕਾਰੇ ਛੱਡਣ ਨੂੰ ਮਨ ਕਰਦਾ ਜਾ ਕੇ ਫਟਾਫਟ। ਤੇ ਪਹੁੰਚਦੇ ਆਂ ਜੀ ਤਖਤ ਸ੍ਰੀ ਦਮਦਮਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਰਿਓ ਮਿਹਰ, ਤੇ ਕਰਦੇ ਆਂ ਦਰਸ਼ਨ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪਹੁੰਚ ਗਏ ਸੀ ਆਪਾਂ ਪੰਜਵੇਂ ਤਖਤ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤੇ ਸਮਾਂ ਤਕਰੀਬਨ ਨੌ ਕੁ ਵਜੇ ਦਾ ਹੋ ਗਿਆ ਸੀਗਾ। ਤੇ ਆਪਾਂ ਕਮਰਾ ਪੁੱਛਿਆ ਸੀ ਬਾਬਾ ਜੀ ਨੂੰ, ਕਮਰਾ ਆਪਾਂ ਨੂੰ ਚਲੋ ਮਿਲ ਗਿਆ ਫ੍ਰੀ ਦੇ ਵਿੱਚ, ਤੇ ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਤੇ ਬਾਕੀ ਆਪਾਂ ਕੱਲ੍ਹ ਨੂੰ ਕਰਾਂਗੇ ਦਰਸ਼ਨ ਮੇਲੇ ਤੇ ਨਾਲੇ ਤੁਹਾਨੂੰ ਕਰਾਵਾਂਗੇ। ਤੇ ਅੱਜ ਬੜੀ ਖੁਸ਼ੀ ਆ, ਆਪਾਂ ਪੰਜ ਤਖਤ ਯਾਤਰਾ ਫਤਿਹ ਕਰ ਲਈ ਆ। ਤਕਰੀਬਨ ਦੋ ਮਹੀਨੇ ਲੱਗ ਗਏ ਆਪਾਂ ਨੂੰ, ਤੇ ਚੌਂਹਠ ਪੈਂਹਠ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਸਹੀ ਸਲਾਮਤ ਵਧੀਆ ਆਪਣੇ ਪੰਜਾਬ ਦੇ ਵਿੱਚ ਪਹੁੰਚ ਗਏ ਹਾਂ। ਤੇ ਬਹੁਤ ਬਹੁਤ ਸ਼ੁਕਰਾਨਾ ਜਿਨ੍ਹਾਂ ਨੇ ਆਪਣੇ ਲਈ ਅਰਦਾਸ ਬੇਨਤੀਆਂ ਕੀਤੀਆਂ, ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਕੀ ਪਿੰਡੋਂ ਵੀ ਫੋਨ ਆ ਰਿਹਾ ਵੀ ਸਵਾਗਤ ਕਰਾਂਗੇ ਭਾਈ, ਦੱਸਿਓ ਕਿੰਨੇ ਵਜੇ ਆਵਾਂਗੇ। ਆਪਾਂ ਬਈ ਦਸ ਤਰੀਕ ਨੂੰ ਪਹੁੰਚ ਜਾਂਗੇ ਪਿੰਡ ਸੁਬਾਹ ਨੌ ਕੁ ਵਜੇ ਤੱਕ। ਤੇ ਜਿਨ੍ਹਾਂ ਨੇ ਵੀ ਆਪਣੀ ਸਫ਼ਰ ਦੌਰਾਨ ਮਦਦ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਭੈਣ ਭਰਾ ਬਾਹਰਲੇ ਦੇਸ਼ਾਂ 'ਚ ਵੱਸਦੇ ਆ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਛੇਤੀ ਛੇਤੀ ਪੱਕੇ ਕਰੇ ਤੇ ਤਰੱਕੀਆਂ ਦੇਣ, ਤੇ ਉਹ ਆਪਣੇ ਘਰਾਂ ਨੂੰ ਵਾਪਸ ਆਉਣ। ਇਹੀ ਹੈ ਵੀ ਆਪਦੇ ਘਰ ਦੇ ਨਾਲ ਰਹਿਣ। ਤੇ ਚਲੋ ਬਾਕੀ ਮਜਬੂਰੀਆਂ ਕਰਕੇ ਬਾਹਰ ਜਾਣਾ ਪੈਂਦਾ, ਸਾਰਾ ਠੀਕ ਆ। ਤੇ ਆਪਾਂ ਕੱਲ੍ਹ ਨੂੰ ਕਰਦੇ ਹਾਂ ਦਰਸ਼ਨ ਨਹਾ ਧੋ ਕੇ ਗੁਰਦੁਆਰਾ ਸਾਹਿਬ, ਤੇ ਸੌਂਦੇ ਆ ਭਾਈ ਹੁਣ, ਤੇ ਮਿਲਦੇ ਹਾਂ ਕੱਲ੍ਹ ਦੀ ਵੀਡੀਓ ਦੇ ਵਿੱਚ।